ਇੱਕ ਵੀਰ ਸਾਡੇ ਪਿਛਲੇ ਪਾਸੇ ਇੱਧਰ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਪ੍ਰਾਈਵੇਟ ਬੈਂਕ ਦੇ ਵਿੱਚ ਜੌਬ ਕਰਦਾ। ਇਹ ਪਿੰਡਾਂ ਦੇ ਵਿੱਚ ਜਿਹੜੀਆਂ ਸਾਡੀਆਂ ਭੈਣਾਂ ਔਰਤਾਂ ਲੋਨ ਲੈਂਦੀਆਂ ਛੋਟੇ ਛੋਟੇ, ਤੇ ਉਹ ਲੋਨਾਂ ਦੀ ਕਿਸ਼ਤਾਂ ਇਕੱਠੀਆਂ ਕਰਨ ਆਉਂਦਾ ਹੈ। ਦੋ ਬੰਦੇ ਆਉਂਦੇ ਆ, ਇਹਨੂੰ ਰੋਕਦੇ ਆ, ਇਹਨੂੰ ਤਲਾਸ਼ੀ ਲੈਣ ਲਈ ਕਹਿੰਦੇ ਵੀ ਤਲਾਸ਼ੀ ਦੇ। ਕੀ ਗੱਲਬਾਤ ਹੈ, ਪੂਰੀ ਕਹਾਣੀ ਆਪਾਂ ਬਾਈ ਦੇ ਜ਼ੁਬਾਨੋਂ ਸੁਣਦੇ ਆ। ਬਾਈ, ਪਹਿਲਾਂ ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਹਰਮੀਤ ਸਿੰਘ ਹੈ ਜੀ। ਹਾਂਜੀ, ਮੈਂ ਫਰੀਦਕੋਟ ਤੋਂ ਬਿਲੋਂਗ ਕਰਦਾ ਜੀ।
ਜੀ।
ਮੈਂ SK finance bank ਕੰਮ ਕਰਦਾ ਜੀ।
ਜੀ।
ਸਾਡਾ ਕਸਟਮਰ ਆ ਲਖਵੀਰ ਸਿੰਘ ਇੱਥੇ ਜੀ। ਮੈਂ ਉਹਦੇ ਘਰੇ ਵਿਜ਼ਿਟ ਕੀਤੀ ਹੈ ਜੀ। ਮੈਂ ਉਹਦੇ ਘਰ ਤੋਂ ਵਾਪਸ ਮੁੜ ਆਉਣਾ, ਵਾਪਸ ਵਿਜ਼ਿਟ ਕਰਕੇ ਜੀ। ਮੇਰੇ ਮਗਰ ਮੋਟਰਸਾਈਕਲ ਵਾਲੇ ਲੱਗੇ ਉੱਥੋਂ ਜੀ। ਮੋਟਰਸਾਈਕਲ ਲੱਗੇ ਮਗਰ ਤੇ ਇੱਥੇ ਆਣ ਕੇ ਮੈਨੂੰ ਉਹਨਾਂ ਨੇ ਘੇਰ ਲਿਆ ਜੀ। ਜਦੋਂ ਘੇਰ ਲਿਆ ਉਹਨਾਂ ਨੇ ਮੈਨੂੰ ਕਹਿੰਦੇ ਤਲਾਸ਼ੀ ਦਿਓ ਜੀ। ਮੈਂ ਕਿਹਾ ਤੁਹਾਡੇ ਕੋਲੇ ਕੀ ਅਥਾਰਟੀ ਆ ਤਲਾਸ਼ੀ ਲੈਣ ਦੀ ਜੀ? ਕਹਿੰਦੇ ਨਹੀਂ ਤਲਾਸ਼ੀ ਦੇ, ਅਸੀਂ ਮੁਲਾਜ਼ਮ ਆਏ ਹਾਂ ਜਾਵਾਂ ਮੈਨੂੰ ਕਹਿੰਦੇ। ਮੈਂ ਕਿਹਾ ਬਾਈ ਤੁਹਾਨੂੰ ਮੈਂ ਤਲਾਸ਼ੀ ਦੇ ਨਹੀਂ ਸਕਦਾ ਤੁਹਾਡੇ ਨੂੰ, ਨਾ ਮੈਂ ਗਲਤ ਕੰਮ ਕਰਦਾ ਕੋਈ, ਮੈਂ ਜੌਬ ਕਰਦਾ ਪ੍ਰਾਈਵੇਟ ਹੀ। ਤੇ ਨਹੀਂ ਕਹਿੰਦੇ ਅਸੀਂ ਤਲਾਸ਼ੀ ਦੇ, ਤਲਾਸ਼ੀ ਲੈਣੀ ਲੈਣੀ ਹੈ। ਧੱਕੇ ਨਾਲ ਮੇਰੇ ਗਲ ਪੈ ਗਏ ਇੱਥੇ ਜੀ। ਜਦੋਂ ਧੱਕੇ ਨਾਲ ਗਲ ਪੈ ਗਏ ਜਦੋਂ ਮੇਰੇ ਜੀ, ਮੈਂ ਮੋਟਰਸਾਈਕਲ ਤੋਂ ਉੱਤਰ ਕੇ ਪਿਛਾਂਹ ਹੋ ਗਿਆ ਜੀ। ਪਿਛਾਂਹ ਹੋ ਗਿਆ ਤੇ ਫਿਰ ਮੇਰੇ ਗਲ ਪੈਣ ਜੀ। ਮੈਂ ਝਕਾਨੀ ਦੇ ਕੇ ਮੈਂ ਮਾਤਾ ਕੁਦਰਤੀ ਬਾਹਰ ਨਿਕਲੇ ਜੀ। ਮਾਤਾ ਨੇ ਮੇਰੀ ਤਾਂ ਜਾਨ ਬਚਾਈ। ਜੇ ਮਾਤਾ ਜੇ ਨਾ ਨਿਕਲਦੇ ਸ਼ਾਇਦ ਮੇਰਾ ਨੁਕਸਾਨ ਕਰ ਜਾਂਦੇ ਜੀ। ਇਸ ਕਰਕੇ ਜੇ ਮਾਤਾ ਨਿਕਲਣ ਦੇ ਕਾਰਨ ਮੈਂ ਇਹਨਾਂ ਦੇ ਘਰੇ ਵੜ ਗਿਆ ਭੱਜ ਕੇ ਜੀ। ਉਸ ਦੇ ਕਾਰਨ ਮੇਰਾ ਬਚਾਅ ਹੋ ਗਿਆ ਜੀ। ਜੇ ਨਾ ਮਾਤਾ ਨਿਕਲਦੇ ਸ਼ਾਇਦ ਉਹ ਮੇਰਾ ਵੱਡਾ ਨੁਕਸਾਨ ਕਰ ਜਾਂਦੇ। ਇਸ ਕਰਕੇ ਨੁਕਸਾਨ ਤੋਂ ਬਚਤ ਰਹਿ ਗਈ ਹੈ ਜੀ ਕੇਰਾਂ ਇੱਕ ਵਾਰੀ ਤੇ ਗਾਂਹ ਤੇ ਇਹਨਾਂ ਨੂੰ ਨੱਥ ਪਾਈ ਜਾਵੇ।
ਜੀ ਜੀ।
ਤੇ
ਇਹਨਾਂ ਕੋਲ ਕੋਈ ਮਾਰੂ ਹਥਿਆਰ ਵੀ ਸੀਗਾ ਕੋਈ?
ਹਾਂਜੀ, ਮੋਟਰਸਾਈਕਲ ਤੇ ਹੈਗੇ ਸੀ ਹਥਿਆਰ ਜੀ। ਮੋਟਰਸਾਈਕਲ ਤੇ ਤਿੱਖੇ ਹਥਿਆਰ ਸੀ, ਪਤਾ ਨਹੀਂ ਕੀ ਲਈ ਫਿਰਦੇ ਸੀ, ਉਹ ਲਪੇਟੇ ਹੋਏ ਸੀ ਵਿੱਚ ਹੀ। ਤੇ ਮੈਨੂੰ ਪਤਾ ਨਹੀਂ ਲੱਗਿਆ ਹੈਗਾ, ਮੈਂ ਤਾਂ ਭੱਜ ਕੇ ਘਰੇ ਵੜਿਆ ਜਦੋਂ ਮਾਤਾ ਕੋਲੇ ਸੀ ਸਾਹਮਣੇ, ਮਾਤਾ ਨੂੰ ਵੀ ਬੁਲਾ ਸਕਦੇ ਹੋ ਤੁਸੀਂ ਕੋਲੇ। ਤੇ ਬਸ ਮੇਰਾ ਬਚਾਅ ਰਹਿ ਗਿਆ ਜੀ ਵੈਸੇ, ਤੇ ਇਸ ਕਰਕੇ ਗਾਂਹ ਤੇ ਬਚਾਅ ਕੀਤਾ ਵੀ।
ਉਹਨਾਂ ਦੇ ਇੰਨੇ ਹੌਸਲੇ ਬੁਲੰਦ ਆ, ਜਦੋਂ ਤੁਸੀਂ ਇਹਨਾਂ ਦੇ ਘਰੇ ਵੜਦੇ ਹੋ, ਇਕੱਠ ਹੋ ਜਾਂਦਾ, ਉਸ ਤੋਂ ਬਾਅਦ ਉਹ ਤਾਂ ਚਲੇ ਜਾਂਦੇ ਆ ਕਿ ਦੋ ਹੋਰ ਆ ਜਾਂਦੇ ਆ?
ਹਾਂਜੀ, ਤਿੰਨ ਜਣੇ ਹੁੰਦੇ।
ਉਹਨਾਂ ਦੇ ਗਰੁੱਪ ਦੇ ਬੰਦੇ ਫੇਰ ਸੱਦ ਲੈਂਦੇ ਆ। ਆਓ ਇੱਧਰ ਬਾਈ ਜੀ। ਕੀ
ਉਦੋਂ ਬਾਅਦ ਮੈਂ ਆਇਆ ਜੀ ਇੱਥੇ, ਮੈਂ ਮਿਸਤਰੀ ਦਾ ਕੰਮ ਕਰਦਾ ਗਾ। ਤੇ ਮੈਂ ਆਇਆ, ਬਾਈ ਨੇ ਰੋਕਿਆ ਮੈਨੂੰ, ਬਾਈ ਕਹਿੰਦਾ ਐਂ ਕਰਕੇ ਐਂ ਗੱਲ ਹੋ ਗਈ। ਮੈਂ ਕੋਈ ਗੱਲ ਨਹੀਂ, ਮੈਂ ਕਿਹਾ ਚੱਲ ਮੈਂ ਖੜ੍ਹਾ ਤੇਰੇ ਕੋਲ ਯਾਰ, ਜੇ ਕੋਈ ਆਇਆ ਤਾਂ ਹੁਣ ਆਪਾਂ ਦੇਖ ਲਾਂਗੇ। ਤੇ ਉਦੋਂ ਬਾਅਦ ਤਿੰਨ ਜਣੇ ਆਏ, ਤਿੰਨ ਜਣੇ ਉੱਥੋਂ ਗਾਹਾਂ ਜਾ ਕੇ ਉੱਥੋਂ ਫਿਰ ਵਾਪਸ ਮੁੜ ਆਏ, ਵਾਪਸ ਹੀ ਫਿਰ ਚਲੇ ਗਏ ਆ ਕੇ। ਉਸ ਤੋਂ ਬਾਅਦ ਫਿਰ ਖੜ੍ਹਿਆਂ ਨੂੰ ਦੇਖ ਕੇ ਆ ਗਏ, ਫਿਰ ਬਾਕੀ ਸਾਰੇ ਸਾਡੇ ਬੰਦੇ ਵੀ ਆ ਗਏ ਸੀਗੇ। ਫਿਰ ਅਸੀਂ ਉੱਥੇ ਚਲੇ ਗਏ, ਸਾਰੇ ਇਕੱਠੇ ਹੋ ਗਏ ਉੱਥੇ ਜਾ ਕੇ। ਫਿਰ ਬਾਈ ਨੂੰ ਕਿਹਾ ਵੀ ਕੋਈ ਗੱਲ ਨਹੀਂ, ਹੁਣ ਤੂੰ ਘਬਰਾਣਾ, ਅਸੀਂ ਹੈਗੇ ਹਾਂ।
ਜੀ, ਤੁਸੀਂ ਵੀ ਆ ਗਏ ਸੀ ਮੌਕੇ ਤੇ ਜਦੋਂ ਕੰਮ ਕਰਦੇ, ਤੁਸੀਂ ਆਵਾਜ਼ ਸੁਣੀ, ਭੱਜ ਕੇ ਆ ਗਏ ਤੁਸੀਂ?
ਹਾਂਜੀ ਹਾਂਜੀ, ਆ ਗਏ ਸੀ ਜੀ, ਅਸੀਂ ਮੌਕੇ ਤੇ ਆਏ ਸੀਗੇ। ਤੇ ਉਹ ਫਿਰ ਜਦੋਂ ਮੋਟਰਸਾਈਕਲ ਲੈ ਕੇ ਤੇ ਭੱਜ ਗਏ ਆ। ਉਦੋਂ ਬਾਅਦ ਜਦੋਂ ਅਸੀਂ ਆਏ, ਉੱਥੇ ਖੜ੍ਹੇ ਸੋ, ਉਸ ਤੋਂ ਬਾਅਦ ਤਿੰਨ ਜਾਣੇ ਫੇਰ ਇੱਕ ਮੋਟਰਸਾਈਕਲ ਤੇ ਆਏ ਆ। ਸਾਨੂੰ ਖੜ੍ਹਿਆਂ ਨੂੰ, ਜ਼ਿਆਦੇ ਜਾਣਿਆਂ ਨੂੰ ਵੇਖ ਕੇ ਉਹ ਫਿਰ ਉਹ ਸਾਡੇ ਕੋਲੇ ਖੜ੍ਹੇ ਨਹੀਂ, ਫਿਰ ਉੱਥੋਂ ਵਾਪਸ ਗੇੜਾ ਖਾ ਕੇ ਵਾਪਸ ਫੇਰ ਮੁੜ ਗਏ ਉਹ। ਹਾਂਜੀ।
ਬਾਕੀ ਅਸੀਂ ਪੰਜਾਬ ਪੁਲਿਸ ਨੂੰ ਫੋਨ ਕੀਤਾ ਸੀ 100 ਨੰਬਰ ਤੇ ਜੀ। ਚੰਡੀਗੜ੍ਹ ਤੋਂ ਉਹਨਾਂ ਨੇ ਕਾਲ ਕਰਤੀ ਸੀ ਜੈਤੋ ਥਾਣੇ 'ਚ। ਉਹਨਾਂ ਦਾ ਅੱਜ ਅੱਧਾ ਘੰਟਾ ਹੋ ਗਿਆ, ਪੁਲਿਸ ਦਾ ਮੁਲਾਜ਼ਮ ਕੋਈ ਨਹੀਂ ਬੌੜਿਆ ਜੀ ਇੱਥੇ।
ਤੇ ਅੱਧਾ ਘੰਟੇ ਦੇ ਹਜੇ ਵੀ ਕੋਈ ਵੀ ਪੁਲਿਸ ਦਾ ਮੁਲਾਜ਼ਮ ਨਹੀਂ ਦਿਸ ਰਿਹਾ। ਇਸ ਕਰਕੇ ਅਸੀਂ ਤਾਂ ਕਹਿੰਦੇ ਹਾਂ ਬਈ ਚਲੋ ਅਸੀਂ ਤਾਂ ਸਾਡਾ ਤਾਂ ਬਚਾਅ ਰਹਿ ਗਿਆ ਤੇ ਗਾਂਹ ਵਾਸਤੇ ਕੋਈ ਇਹਨਾਂ ਘਰ ਜਿਵੇਂ ਆਹ ਬਸਤੀ ਹੈ ਜੀ, ਛੋਟਾ ਮੁਹੱਲਾ ਹੈ, ਕਿਸੇ ਦਾ ਜਾਂ ਭੈਣ ਦਾ ਜਾਂ ਮਾਤਾ ਦਾ ਕਿਸੇ ਦਾ ਨੁਕਸਾਨ ਨਾ ਹੋਵੇ ਜਾਂ ਕਿਸੇ ਬੱਚੇ ਦਾ ਨੁਕਸਾਨ ਨਾ ਹੋਵੇ ਗਾਂਹ ਵਾਸਤੇ, ਇਸ ਕਰਕੇ ਇਹਦੇ ਤੇ ਠੱਲ ਪਾਈ ਜਾਵੇ ਜੀ।
ਜੀ ਜੀ।
ਹਨਾ।
ਪੰਜਾਬ ਦੇ ਹਾਲਾਤ ਕਿਹੋ ਜਿਹੇ ਬਣ ਗਏ ਵੇਖ ਲਓ, ਦਿਨੇ ਹੀ ਘਰਾਂ ਦੇ ਵਿੱਚ ਵੜ ਕੇ ਚੋਰ ਲੁੱਟਾਂ ਖੋਹੀਆਂ ਕਰ ਰਹੇ ਆ। ਬਾਈ ਕਹਿੰਦਾ ਅੱਧਾ ਘੰਟਾ ਹੋ ਗਿਆ ਮੈਂ ਥਾਣੇ ਪੁਲਿਸ ਨੂੰ ਫੋਨ ਕਰਿਆ ਸੀ, ਪਰ ਅਜੇ ਤੱਕ ਪੁਲਿਸ ਦਾ ਕੋਈ ਵੀ ਮੁਲਾਜ਼ਮ ਇੱਥੇ ਨਹੀਂ ਪਹੁੰਚਿਆ। ਕੋਈ ਹੋਰ ਘਟਨਾ ਵੀ ਘਟ ਸਕਦੀ ਸੀ ਵੱਡੀ। ਇੱਥੇ ਨਾਲ ਸਾਡੇ ਬਾਈ ਆ, ਤੁਹਾਡਾ ਘਰ ਬਿਲਕੁਲ ਸਾਹਮਣੇ ਆ, ਤੁਹਾਨੂੰ ਵੀ ਕੁਝ ਪਤਾ ਲੱਗ ਗਿਆ ਸੀ ਜਦੋਂ ਰੌਲਾ ਪੈਂਦਾ, ਇਕੱਠ ਕੁੱਟ ਹੋਇਆ?
ਹਾਂਜੀ, ਇਹ ਰੌਲਾ ਪਾਏ ਤਾਂ ਆਪਣੇ ਰਿਸ਼ਤੇਦਾਰ ਆਏ ਸੀ, ਤਾਂ ਕਰਕੇ ਰੌਲੇ ਪਾਏ ਤੋਂ ਹੀ ਪਤਾ ਲੱਗਾ ਜੀ ਸਾਨੂੰ ਇਹ ਚੀਜ਼ ਹੋ ਗਿਆ। ਪਰ ਹਾਲ ਬਹੁਤ ਬੁਰਾ ਹਾਲ ਆਈ ਐਵੇਂ ਕਹਿ ਦਈਏ। ਆਪਣੇ ਟਿੱਬੀ ਸਾਹਿਬ ਤੋਂ ਮੰਨ ਲਓ ਚੱਲਦੇ ਹਾਂ ਆਪਾਂ ਰਾਤ ਨੂੰ ਇੱਥੇ ਸ਼ਾਮ ਨੂੰ ਬਸ ਮੂੰਹ ਨੇਰੇ ਆਉਣ ਦਾ ਕੋਈ ਹਾਲ ਨਹੀਂ ਜੀ। ਸਾਡੀ ਆਏ ਸਾਡੀ ਮਜਬੂਰੀ ਆ, ਇੱਕ ਰੋਡ ਉਹੋ ਜਿਹੇ ਹੋਏ ਵੇ ਆ, ਸਾਨੂੰ ਤਾਂ ਮਜਬੂਰੀ ਕਰਕੇ ਆਉਣਾ ਪੈਂਦਾ ਜੀ। ਉੱਧਰੋਂ ਆਈਏ ਤਾਂ ਵੀ ਸੁੰਨ ਸਾਨ, ਇੱਧਰਲੇ ਪਾਸੋਂ ਵੀ ਆਈਏ, ਗੁਰਦੁਆਰਾ ਟਿੱਬੀ ਸਾਹਿਬ ਤੋਂ ਲੈ ਕੇ ਇੱਥੋਂ ਤੱਕ ਤਾਂ ਡਰਦੇ ਡਰਦੇ ਆਈਏ ਘਰੇ। ਤੇ ਸਾਨੂੰ ਸ਼ਾਮ ਨੂੰ ਆਏ ਹੁੰਦਾ ਵੀ ਕੰਮਾਂ ਧੰਦਿਆਂ ਤੋਂ ਵੀ ਐ ਹੁੰਦਾ ਵੀ ਜਲਦੀ ਪਹੁੰਚ ਗਏ, ਵੀ ਕੰਮ ਰਹਿੰਦਾ ਰਹਿ ਜਾ, ਆਪਦਾ ਘਰੇ ਪਹੁੰਚ ਜਾਈਏ ਟਾਈਮ ਨਾਲ ਸੁੱਖੀ ਜਾਂਦੀ।
ਨਾ ਲਾਈਟਾਂ ਲੱਗੀਆਂ ਤੇ
ਐਂ ਜੀ ਲਾਲਚ, ਪੈਸੇ ਦਾ ਲਾਲਚ ਕਰਕੇ ਕੀ ਕਰਾਂਗੇ? ਆਉਂਦਿਆਂ ਨੂੰ ਇੱਥੇ ਚਾਰ ਛਿੱਤਰ ਮਾਰੂ ਕੋਈ, ਕੋਈ ਚੀਜ਼ ਨੁਕਸਾਨ ਕਰਕੇ ਲੈ ਗਿਆ, ਕੋਈ ਸਾਧਨ ਖੋਹ ਕੇ ਲੈ ਗਿਆ, ਮੋਬਾਈਲ ਲੈ ਗਿਆ, ਪੈਸੇ ਕੁਛ, ਉਹ ਤਾਂ ਕਰਕੇ ਸਾਨੂੰ ਤਾਂ ਡਰ ਹੀ ਰਹਿੰਦਾ ਜੀ ਇਸ ਤਰ੍ਹਾਂ।
ਹੁਣ ਘਰਾਂ ਦੇ ਕੋਲੇ ਹੋ ਗਿਆ ਤੇ ਦਿਨੇ ਘਰਾਂ ਦੇ ਕੋਲੇ ਹੋ ਗਿਆ ਹੁਣ ਤੇ ਆਸੇ ਉੱਥੇ ਸੌਖਾ ਹੀ ਹੈ।
ਕਦੇ ਬਿਹਾਰ ਦੀਆਂ ਗੱਲਾਂ ਸੁਣਦੇ ਹੁੰਦੇ ਸੀ, ਕਹਿੰਦੇ ਬਿਹਾਰ ਦੇ ਵਿੱਚ ਲੁੱਟਾਂ ਖੋਹੀ ਬਹੁਤ ਹੁੰਦੀ ਹੈ, ਦਿਨ ਦਿਹਾੜੇ ਮਾਰਾ ਮਾਰਾਈ ਹੁੰਦੀ ਹੈ। ਕੀ ਉਹ ਪੰਜਾਬ ਬਿਹਾਰ ਬਣ ਗਿਆ ਫਿਰ?
ਉਹ ਤਾਂ ਬਣੀ ਜਾਂਦਾ। ਦੇਖੋ ਜੀ, ਤੁਹਾਡੇ ਨਾਲ ਵੀ ਤੁਹਾਡੇ ਸਾਹਮਣੇ ਵੇਖ ਲਓ ਜੀ, ਆਹ ਦਿਨ ਦਿਹਾੜੇ ਆਹ ਮਹੱਲਾ ਥੋੜ੍ਹਾ ਚੱਲਦਾ ਹੈਗਾ, ਫਿਰ ਵੀ ਲੋਕ ਟੱਪਦੇ ਆ।
ਖੁੱਲੇ ਬੰਦ ਕਰਦੇ ਇਹਨੂੰ ਨਾ ਚਲਾ। ਜੀ।
ਆਹ ਬੰਦੇ ਨਾਲ ਵਿਚਾਰੇ ਨਾਲ ਵਾਕਾ ਹੋ ਗਿਆ ਤਾਂ ਅਸੀਂ ਇੱਥੇ ਰਹਿੰਦੇ। ਨਾ ਤਾਂ ਤੁਸੀਂ ਉਹ ਦੇਖ ਲਓ, ਟਿੱਬੀ ਸਾਹਿਬ ਰੋਡ ਤੋਂ ਲੈ ਕੇ ਉੱਥੋਂ ਤੱਕ ਨਾ ਤਾਂ ਕੋਈ ਟੂਬ ਚੱਲਦੀ ਹੈ, ਨਾ ਕੋਈ ਇਕੱਲੀ ਬੁੜੀ ਦਾ ਟੱਪਣ ਦਾ ਰਾਹ ਹੈਗਾ ਬਾਹ। ਇੱਥੇ ਰਾਤ ਬਰਾਤੇ ਕਿਸੇ ਨੇ ਕੰਮ ਧੰਦੇ ਵਾਲੀ ਦਿਹਾੜੀ ਟੱਪਣ ਲਈ ਬੁੜੀਆਂ ਟੱਪਦੀਆਂ, ਉਹ ਨਹੀਂ ਲੰਘ ਸਕਦੀਆਂ ਗੀਆਂ। ਕੀ ਇੱਕ ਹਜ਼ਾਰ 2-3 ਹਜ਼ਾਰ ਦਾ ਮੋਬਾਇਲ ਹੁੰਦਾ, ਇਹਦੇ ਪਿੱਛੇ ਰਾਤ ਨੂੰ ਲੁੱਟਾਂ ਖੋਹ ਪੈਂਦੀ। ਸਾਡੇ ਉੱਥੇ ਗੁਆਂਢ ਰਹਿੰਦਾ ਇੱਕ ਮੁੰਡੇ, ਉਹਨੂੰ ਪੈ ਗਏ ਦੋ ਤਿੰਨ ਵਾਰੀ, ਉੱਥੋਂ ਦਿਨ ਦਿਹਾੜੇ ਮੋਟਰਸਾਈਕਲ ਖੋਹ ਕੇ ਲੈ ਗਏ। ਆਹੀ ਕੰਮ ਚੱਲੀ ਜਾਂਦਾ ਜੀ ਇੱਥੇ। ਜਦੋਂ ਸਾਰਾ ਕਾਰਨ ਹੈ ਨਸ਼ਾ, ਕਾਰਨ ਹੈ ਨਸ਼ਾ ਜੀ। ਨਸ਼ਾ ਜਿੰਨਾ ਚਿਰ ਬੰਦ ਨਹੀਂ ਹੁੰਦਾ, ਉਨਾ ਚਿਰ ਇਹ ਕੰਮ ਨਹੀਂ ਹੱਲ ਨਹੀਂ ਹੁੰਦਾ ਜੀ।
ਜਿਵੇਂ ਤੁਹਾਨੂੰ ਅੱਜ ਇਹ ਲੁੱਟਣ ਪੈ ਗਏ ਸੀ, ਤੁਹਾਡਾ ਕੋਈ ਜਾਨੀ ਨੁਕਸਾਨ ਵੀ ਕਰ ਦਿੰਦੇ, ਇਸ ਤੋਂ ਪਹਿਲਾਂ ਵੀ ਤੁਹਾਡੇ ਨਾਲ ਕੋਈ ਘਟਨਾ ਘਟੀ ਇਸ ਤੋਂ ਪਹਿਲਾਂ ਕੋਈ ਤੇ ਪਹਿਲੀ ਘਟਨਾ ਇਹ?
ਨਹੀਂ ਸਰ, ਮੇਰੇ ਨਾਲ ਅਸੀਂ ਤਾਂ ਵੈਸੇ ਵੀ ਤੁਰੇ ਫਿਰਦੇ ਰਹਿੰਦੇ ਹਾਂ, ਜੈਤੋ ਵੀ ਜਾਈਦਾ, ਬਠਿੰਡੇ ਤੀਕ ਜਾਈਦਾ ਵੈਸੇ, ਉੱਧਰੋਂ ਫਰੀਦਕੋਟ ਤੋਂ ਮੁੱਦਕੀ, ਤਲਵੰਡੀ ਸਾਰੇ ਜਾਈਦਾ ਜੀ। ਪਰ ਪਹਿਲਾਂ ਇਸ ਤਰ੍ਹਾਂ ਨਹੀਂ ਹੋਇਆ ਕਿਤੇ ਵੀ ਜੀ, ਜਿਵੇਂ ਅੱਜ ਹੋਇਆ ਜੀ ਮੇਰੇ ਨਾਲ। ਕਿਉਂਕਿ ਅੱਜ ਤਾਂ ਉਹਨਾਂ ਨੇ ਪੂਰਾ ਹਮਲਾ ਮਾਰਨ ਦੀ ਕੋਸ਼ਿਸ਼ ਕੀਤੀ ਮੇਰੇ 'ਤੇ। ਜੇ ਮੈਂ ਸ਼ਾਇਦ ਨਾ ਘਰੇ ਵੜਦਾ ਭੱਜ ਕੇ, ਸ਼ਾਇਦ ਮੇਰਾ ਨੁਕਸਾਨ ਕਰ ਜਾਂਦੇ, ਜਾਂ ਮੈਂ ਕਿਤੇ ਗਾਂਹ ਪਿਛਾਂਹ ਹੁੰਦਾ ਬਸਤੀ ਤੋਂ, ਖਾਲੀ ਜਗ੍ਹਾ 'ਤੇ ਹੁੰਦਾ ਕਿਤੇ, ਮੇਰਾ ਤਾਂ ਵੀ ਜਗ੍ਹਾ 'ਤੇ ਨੁਕਸਾਨ ਹੋ ਸਕਦਾ ਸੀ ਖਾਲੀ ਜਗ੍ਹਾ 'ਤੇ, ਕਿਉਂਕਿ ਮੇਰਾ ਉੱਥੇ ਕੋਈ ਹੈਗਾ ਨਹੀਂ ਸੀ ਕੋਈ ਛੁਡਾਉਣ ਵਾਲਾ ਜਾਂ ਕੋਈ ਹੈਲਪ ਕਰਨ ਵਾਲਾ ਹੈ ਨਹੀਂ ਸੀ ਕੋਈ ਵੀ। ਇੱਕ ਮੁੰਡਾ ਆਇਆ ਸੀ, ਮੈਂ ਉਹਨੂੰ ਹੱਥ ਕੀਤਾ, ਉਹ ਮੁੰਡਾ ਰੁਕਿਆ ਨਹੀਂ ਗਾ। ਉਹ ਮੁੰਡਾ ਪਤਾ ਨਹੀਂ ਕੰਮ ਕਰਨ ਆਇਆ ਇੱਥੇ, ਪਤਾ ਨਹੀਂ ਡਿਸ਼ ਦਾ ਕੰਮ ਕਰਦਾ ਸੀ। ਉਹ ਫਿਰ ਇੱਥੇ ਕੰਮ ਕਰਕੇ ਮੁੜ ਗਿਆ। ਉਹ ਫਿਰ ਫੋਨ ਲਾ ਕੇ ਕਾਲ ਕਰਨ ਨੂੰ ਆਇਆ, ਉਹਨੇ ਮੇਰੀ ਗੱਲ ਨਹੀਂ ਸੁਣੀ ਗੀ।
ਤੇ ਇਸ ਲੋਕਾਂ ਦਾ ਹਾਲ ਵੀ ਇਸ ਕਰਕੇ ਬੁਰਾ ਹੋਇਆ ਪਿਆ ਹੈ। ਕੋਈ ਕਿਸੇ ਦੀ ਹੈਲਪ ਵੀ ਨਹੀਂ ਕਰ ਸਕਦਾ ਜੀ, ਕੋਈ ਨਾਲ ਵੀ ਨਹੀਂ ਖੜ੍ਹ ਸਕਦਾ ਗਾ। ਕੱਲ੍ਹ ਨੂੰ ਉਹਦਾ ਵੀ ਨੁਕਸਾਨ ਹੋ ਸਕਦਾ ਹੈ, ਕੱਲ੍ਹ ਨੂੰ ਉਹਦੇ ਨਾਲ ਕੌਣ ਖੜੂਗਾ ਜੀ, ਉਹ ਮੁੰਡੇ ਨਾਲ ਜੀ।
ਚਲੋ ਤੁਸੀਂ ਹੁਣ ਤਾਂ ਇਸ ਵਕਤ ਆਬਾਦੀ ਦੇ ਵਿੱਚ ਤੁਸੀਂ ਘਰੇ ਵੀ ਵੜ ਗਏ, ਤੁਹਾਡੀ ਮਾਤਾ ਨੇ ਮਦਦ ਕਰਤੀ, ਲੋਕ ਵੀ ਇਕੱਠੇ ਹੋ ਗਏ। ਜੇ ਇਹੀ ਤੁਹਾਨੂੰ ਕਿਸੇ ਰੋਡ ਤੇ ਰੋਕ ਲਿਆ ਜਾਂਦਾ?
ਬਹੁਤ ਵੱਡਾ ਨੁਕਸਾਨ ਹੁੰਦਾ, ਹਾਦਸਾ ਹੋ ਜਾਣਾ ਸੀ, ਬਹੁਤ ਵੱਡਾ ਹਾਦਸਾ ਹੋ ਜਾਣਾ ਸੀ।
ਹੁੰਦਾ ਸੀ ਨੁਕਸਾਨ ਫਿਰ ਤਾਂ। ਆ ਇੱਥੇ ਨੁਕਸਾਨ ਹੀ ਹੈ, ਇਦੂ ਟੱਪ ਜਾਂਦਾ ਆ ਕੀ ਜਾੜ ਬਣੇ ਹੋਏ ਆ।
ਕਿਉਂਕਿ ਦੱਸਾਂ ਗੱਲ ਕੀ ਆ ਸਰ, ਮੈਂ ਵੀ ਕਿਉਂਕਿ ਫਿਰ ਇੱਕ ਗੱਲ ਹੁੰਦੀ ਹੈ ਜਾਂ ਤਾਂ ਮਰ ਜਾਂਗੇ ਜਾਂ ਮਾਰ ਦਾਂਗੇ, ਇੱਕ ਗੱਲ ਹੁੰਦੀ ਹੈ ਨਾ। ਫਿਰ ਮੈਂ ਵੀ ਪਿੱਛੇ ਤਾਂ ਹਟਣ ਵਾਲਾ ਹੈ ਨਹੀਂ ਸੀ, ਜਾਂ ਮੇਰਾ ਨੁਕਸਾਨ ਹੋ ਜਾਂਦਾ ਵੱਡਾ ਜਾਂ ਉਹਨਾਂ ਦਾ ਨੁਕਸਾਨ ਹੋ ਜਾਂਦਾ। ਗੱਲ ਤਾਂ ਉੱਥੇ ਹੀ ਆਈ, ਜੇ ਉਹਨਾਂ ਦਾ ਨੁਕਸਾਨ ਹੋ ਜਾਂਦਾ ਤਾਂ ਵੀ ਮੇਰਾ ਵੀ ਨੁਕਸਾਨ ਸੀ ਨਾਲ, ਜੇ ਮੇਰਾ ਨੁਕਸਾਨ ਹੋਇਆ ਉਹਨਾਂ ਦਾ ਨੁਕਸਾਨ, ਉਹਨਾਂ ਦਾ ਤਾਂ ਨਿਕਲ ਜਾਣਾ ਸੀ ਮਾਰ ਕੇ ਹੀ। ਇਸ ਕਰਕੇ ਬਚਾਅ ਕੀਤਾ ਜਾਵੇ, ਅਗਾਂਹ 'ਤੇ ਗੌਰ ਕੀਤੀ ਜਾਵੇ, ਪ੍ਰਸ਼ਾਸਨ ਨੂੰ ਬੇਨਤੀ ਹੈ।
ਇੱਥੇ ਮਾਤਾ ਨਾਲ ਗੱਲ ਕਰਾਂਗੇ। ਜਦੋਂ ਇਹ ਘਟਨਾ ਘਟਦੀ ਹੈ ਤੇ ਇਹ ਮੁੰਡਾ ਆਉਂਦਾ ਭੱਜ ਕੇ ਤੁਹਾਡੇ ਘਰੇ ਵੜਦਾ ਇੱਕਦਮ?
ਹਾਂ, ਇੱਥੇ ਆਏ। ਹਾਂ, ਇੱਥੇ ਆਉਂਦਾ ਵਿਚਾਰਾ। ਮੈਂ ਤਾਂ ਕੁਦਰਤੀ ਬਾਹਰ 'ਚ ਖੜੀ ਹਾਂ ਇੱਥੇ ਤੇ ਉਹਦੇ ਫਿਰ ਮੈਂ ਬਾਹਰ ਜਦੋਂ ਨਿਕਲੀ ਤੇ ਮੁੰਡਾ ਵਿਚਾਰਾ ਉਰੇ ਮੇਰੇ ਕੋਲੇ ਇੱਧਰ ਆ ਗਿਆ। ਆਂਟੀ ਆਂਹਦਾ ਮੇਰੇ ਮਗਰ ਵੀ ਆਂਹਦਾ ਕਿ ਆ ਬੰਦੇ ਲੱਗ ਗਿਆ, ਆਂਹਦਾ ਬੰਦੇ ਲੱਗ ਗਏ। ਮੈਂ ਚੱਲ ਕੋਈ ਨੀ ਗੱਲ ਨੀ ਵੀ ਤੂੰ ਭਾਈ, ਮੈਂ ਕਿਹਾ ਕਿੱਥੋਂ ਤੇਰੇ ਕੋਲ ਚਿੱਟਾ ਹੈ? ਇਹ ਤਾਂ ਮੇਰੇ ਕੋਲ ਤਾਂ ਚਿੱਟਾ ਹੈ ਨਹੀਂ ਆ ਕਿ ਮੇਰੇ ਕੋਲ ਚਿੱਟਾ ਹੈ, ਤਲਾਸੀ ਦੇ ਤੂੰ। ਇਹਨੂੰ ਕਹਿਣ ਲੱਗਾ ਤਲਾਸੀ ਦੇ। ਇਹਨੇ ਤਲਾਸੀ ਐਵੇਂ ਹੈ ਕਿ ਨਹੀਂ ਉਹ ਕੀਤੀ ਤੇ ਮੁੜ ਕੇ ਉਹ ਇੱਥੇ ਬਾਹਰ 'ਚ ਖੜ ਗਿਆ, ਬਾਹਰ 'ਚ ਨਹੀਂ ਖੜ ਗਿਆ। ਫਿਰ ਮੁੜ ਕੇ ਇਹਨੇ ਬਹੁਤ ਧੱਕਾ ਕਰਦੇ ਸੀ ਫਿਰ, ਪਰ ਇਹ ਉਹ ਨਹੀਂ ਹੋਇਆਗਾ। ਇਹ ਫਿਰ ਭੱਜ ਗਏ।
ਜੀ।
ਹਾਂ, ਫਿਰ ਆ ਗਏ।
ਕੀ ਲੱਗਦਾ ਸੀ ਤੁਹਾਨੂੰ ਵੀ ਕੋਈ ਨੁਕਸਾਨ ਕਰ ਜਾਂਦੇ, ਤੁਹਾਡਾ ਵੀ ਕੋਈ ਨੁਕਸਾਨ ਕਰ ਦੇਣਾ ਸੀ ਉਹਨਾਂ ਨੇ?
ਨਹੀਂ, ਉਹ ਤਾਂ ਕੋਈ ਪਤਾ ਨਹੀਂ ਲੱਗਦਾ ਬੰਦੇ ਦੇ ਕੋਈ, ਜਦੋਂ ਆਏ ਸੀ ਫਿਰ ਕਰਨ ਵਾਸਤੇ ਹੀ ਬੰਦਾ ਇਹ ਕੰਮ ਸੋਚਦਾ ਹੈਗਾ, ਸੋਚਦਾ ਨਹੀਂ ਵੀ ਆਹ ਕੁਛ ਕਰਕੇ ਜਾਣਾ, ਕਰਨਾ ਨਹੀਂ ਗਾ। ਚਾਹੇ ਗਰੀਬ ਆਦਮੀ ਵਿਚਾਰਾ ਕੋਈ ਕਿਵੇਂ ਆਉਂਦਾ ਕਿਵੇਂ ਨਹੀਂ ਆਉਂਦਾ।
ਜਿਵੇਂ ਹੁਣ ਇਹ ਘਟਨਾ ਘਟੀ ਹੈ, ਇਹ ਤਾਂ ਇੱਕ ਰੋਡ ਦੇ ਉੱਤੇ ਜਾ ਰਿਹਾ ਸੀ, ਇਹਨੂੰ ਲੁੱਟਣ ਖੋਹਣ ਪੈ ਗਏ। ਜਿਵੇਂ ਤੁਸੀਂ ਘਰਾਂ ਦੇ ਵਿੱਚ ਇਕੱਲੀਆਂ ਬੈਠੀਆਂ ਬੁੜੀਆਂ, ਇਹ ਤੁਹਾਡੇ ਨਾਲ ਵੀ ਘਟਨਾ ਘਟ ਸਕਦੀ ਤੁਹਾਡੇ ਨਾਲ?
ਹਾਂ, ਇਹ ਵੀ ਹੋ ਸਕਦੀ ਹੈ, ਹਾਂ ਹੋ ਸਕਦੀ ਹੈ, ਹਾਂ ਹੋ ਸਕਦੀ ਹੈ। ਇਹ ਤਾਂ ਕੋਈ ਉਹ ਨਹੀਂ ਹੁੰਦਾ ਗਾ, ਜੇ ਇਕੱਲੀਆਂ ਬੁੜੀਆਂ ਘਰੇ ਹੁੰਦੀਆਂ, ਘਰੇ ਨਹੀਂ ਹੁੰਦੀਆਂ ਗਾ।
ਜੀ।
ਤੇ ਅੱਜ ਕੱਲ੍ਹ ਬਹੁਤ ਮਾਹੌਲ ਬਹੁਤ ਗੰਦੇ ਆ, ਬਹੁਤ ਮਾਹੌਲ ਗੰਦਾ ਨਹੀਂ ਗਾ ਵੀ ਅੱਜ ਕੱਲ੍ਹ ਟਾਈਮ ਹੀ ਹੈ ਨਹੀਂ ਗਾ, ਉੱਥੋਂ ਤੱਕ ਜਾਣ ਦਾ ਟਾਈਮ ਹੀ ਹੈ ਨਹੀਂ ਵੀ ਟਾਈਮ ਹੈਗਾ।
ਹੂੰ ਹੂੰ ਹੂੰ
ਤੇ ਨਾ ਘਰੇ ਬੈਠਿਆ ਜਾਂਦਾ, ਨਾ ਜਾਏ ਬਿਨਾਂ ਸਰਦਾ ਹੁੰਦਾ ਬੁੜੀਆਂ ਨੂੰ ਤਾਂ।
ਜੀ ਜੀ।
ਹਾਂ।
ਲੋਕ ਡਰੇ ਤੇ ਸਹਿਮੇ ਹੋਏ ਆ, ਕਹਿੰਦੇ ਵੀ ਇਹ ਕਿਸੇ ਵਕਤ ਕਦੋਂ ਵੀ ਕਿਸੇ ਦਾ ਨੁਕਸਾਨ ਹੋ ਸਕਦਾ ਹੈ। ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹੈ ਕਿ ਇਹਨਾਂ ਦੇ ਗਰੋਹ ਬਣੇ ਹੋਏ ਆ, ਟੀਮਾਂ ਬਣੀਆਂ ਹੋਈਆਂ। ਇੱਕ ਪਹਿਲਾਂ ਚਲਾ ਜਾਂਦਾ, ਉਸ ਤੋਂ ਬਾਅਦ ਉਹਨੂੰ ਫੋਨ ਕਰ ਦਿੱਤਾ ਜਾਂਦਾ, ਉਸ ਤੋਂ ਬਾਅਦ ਦੋ ਫੇਰ ਆ ਜਾਂਦੇ ਆ। ਵੇਖੋ, ਦਿਨ ਦਿਹਾੜੇ ਕਾਪੇ ਤਲਵਾਰਾਂ ਲੈ ਕੇ ਸ਼ਰੇਆਮ ਗਲੀਆਂ ਦੇ ਵਿੱਚ, ਸੜਕਾਂ ਦੇ ਉੱਤੇ ਘੁੰਮ ਰਹੇ ਆ, ਪਰ ਪੁਲਿਸ ਪ੍ਰਸ਼ਾਸਨ ਨੂੰ ਫੋਨ ਲਾਇਆ ਜਾਂਦਾ ਤੇ ਪੁਲਿਸ ਪ੍ਰਸ਼ਾਸਨ ਘੰਟਾ ਹੋ ਗਿਆ ਤਕਰੀਬਨ, ਅਸੀਂ ਵੀ ਉਦੋਂ ਬਾਅਦ ਆ ਗਏ, ਅਜੇ ਤੱਕ ਕੋਈ ਨਹੀਂ ਪਹੁੰਚਿਆ। ਕਮੈਂਟ ਬਾਕਸ ਦੇ ਵਿੱਚ ਜਾ ਕੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਪੰਜਾਬ ਦੇ ਹਾਲਾਤ ਕਿਹੋ ਜਿਹੇ ਬਣੇ ਹੋਏ ਨੇ।